ਸਭ ਦਾ ਸਵਾਗਤ ਹੈ ਜੀ। ਅੱਜ ਅਸੀਂ ਇੱਕ ਬਹੁਤ ਹੀ ਖਾਸ ਵਿਸ਼ੇ ਤੇ ਗੱਲ ਕਰਾਂਗੇ, ਰੱਖੜੀ।
ਹਾਂਜੀ, ਉਹੀ ਤਿਉਹਾਰ ਜੋ ਭੈਣ ਭਰਾ ਦੇ ਪਿਆਰ ਅ, ਤੇ ਸੁਰੱਖਿਆ ਦੇ ਵਾਅਦੇ ਦਾ ਪ੍ਰਤੀਕ ਹੈ।
ਸਾਡੇ ਕੋਲ ਇੱਕ ਲੇਖ ਹੈ, ਰੱਖੜੀ ਪਿਆਰ ਅਤੇ ਸੁਰੱਖਿਆ ਦਾ ਤਿਉਹਾਰ। ਅਸੀਂ ਉਸ ਦੇ ਕੁਝ ਖਾਸ ਨੁਕਤਿਆਂ ਤੇ ਅੱਜ ਗੱਲ ਕਰਾਂਗੇ। ਮਕਸਦ ਇਹ ਹੈ ਕਿ ਰੱਖੜੀ ਦਾ ਅਸਲ ਮਤਲਬ ਕੀ ਹੈ, ਰਸਮਾਂ ਕਿਵੇਂ ਹੁੰਦੀਆਂ ਨੇ ਤੇ ਖਾਸ ਕਰਕੇ ਅ, ਸਮੇਂ ਦੇ ਨਾਲ ਇਸ ਵਿੱਚ ਕੀ ਬਦਲਾਅ ਆਏ ਨੇ, ਉਹ ਸਮਝੀਏ। ਤੇ ਹਾਂ, ਯਾਦ ਰਹੇ, ਦੋ ਹਜ਼ਾਰ ਪੱਚੀ ਵਿੱਚ ਇਹ ਸ਼ਨੀਵਾਰ ਨੌਂ ਅਗਸਤ ਨੂੰ ਹੈ। ਚਲੋ ਫਿਰ ਸ਼ੁਰੂ ਕਰਦੇ ਹਾਂ। ਪਹਿਲਾਂ ਤਾਂ ਇਹੀ ਸਮਝੀਏ, ਰੱਖੜੀ ਮਤਲਬ ਰਖੜਾ ਦਾ ਅਰਥ ਹੈ ਸੁਰੱਖਿਆ, ਹੈ ਨਾ?
ਹਾਂਜੀ, ਬਿਲਕੁਲ। ਤੇ ਬੰਧਨ ਦਾ ਮਤਲਬ ਹੋਇਆ ਬੰਨਣਾ ਜਾਂ ਰਿਸ਼ਤਾ।
ਸੋ ਸਿੱਧਾ ਜਿਹਾ ਮਤਲਬ ਸੁਰੱਖਿਆ ਦਾ ਬੰਧਨ, ਇੱਕ ਪਵਿੱਤਰ ਵਾਅਦਾ।
ਹਾਂ, ਜਦੋਂ ਭੈਣ ਭਰਾ ਦੇ ਗੁੱਟ ਤੇ ਰੱਖੜੀ ਬੰਨ੍ਹਦੀ ਹੈ,
ਉਦੋਂ ਭਰਾ ਉਸ ਦੀ ਰੱਖਿਆ ਦਾ ਵਾਅਦਾ ਕਰਦਾ ਹੈ। ਬਹੁਤ ਖੂਬਸੂਰਤ ਰਸਮ ਹੈ।
ਤੇ ਦੇਖੋ, ਇਸ ਦੀ ਤਿਆਰੀ ਵੀ ਅ, ਘੱਟ ਦਿਲਚਸਪ ਨਹੀਂ ਹੁੰਦੀ। ਭੈਣਾਂ ਪੂਰੀ ਰੀਝ ਨਾਲ ਪੂਜਾ ਦੀ ਥਾਲੀ ਸਜਾਉਂਦੀਆਂ ਨੇ।
ਅੱਛਾ, ਕੀ ਕੀ ਹੁੰਦਾ ਉਸ ਥਾਲੀ ਵਿੱਚ?
ਉਹ ਦੇਖੋ, ਉਸ ਵਿੱਚ ਰੱਖੜੀ ਹੁੰਦੀ ਹੈ, ਚੌਲ ਹੁੰਦੇ ਨੇ, ਕੁਮਕੁਮ, ਇੱਕ ਦੀਵਾ ਤੇ ਮਠਿਆਈਆਂ। ਇਹ ਸਭ ਜ਼ਰੂਰੀ ਚੀਜ਼ਾਂ ਨੇ।
ਹਾਂ, ਮਠਿਆਈ ਤਾਂ ਜ਼ਰੂਰੀ ਹੈ, ਪਰ ਇਹ ਬਾਕੀ ਚੀਜ਼ਾਂ, ਮਤਲਬ ਇਹਨਾਂ ਦਾ ਕੋਈ ਖਾਸ ਮਤਲਬ ਵੀ ਹੈ ਜਾਂ ਸਿਰਫ ਰਸਮ ਹੀ ਹੈ?
ਨਹੀਂ ਨਹੀਂ, ਬਹੁਤ ਵਧੀਆ ਸਵਾਲ ਪੁੱਛਿਆ। ਹਰ ਚੀਜ਼ ਦਾ ਆਪਣਾ ਪ੍ਰਤੀਕਾਤਮਕ ਅਰਥ ਹੈ। ਜਿਵੇਂ ਅ, ਦੀਵਾ ਰੋਸ਼ਨੀ ਦਾ, ਹਨੇਰਾ ਦੂਰ ਕਰਨ ਦਾ ਪ੍ਰਤੀਕ ਹੈ। ਮਠਿਆਈ ਰਿਸ਼ਤੇ ਵਿੱਚ ਮਿਠਾਸ ਲਿਆਉਂਦੀ ਹੈ। ਕੁਮਕੁਮ ਦਾ ਤਿਲਕ ਸ਼ੁਭ ਮੰਨਿਆ ਜਾਂਦਾ ਤੇ ਚੌਲ ਜਿਹੜੇ ਨੇ, ਉਹ ਸੰਪੂਰਨਤਾ, ਅਖੰਡਤਾ ਦੇ ਪ੍ਰਤੀਕ ਨੇ।
ਅੱਛਾ, ਫਿਰ ਰਸਮ ਕਿਵੇਂ ਹੁੰਦੀ ਹੈ? ਭੈਣ ਥਾਲੀ ਲੈ ਕੇ ਆਉਂਦੀ ਹੈ?
ਹਾਂਜੀ, ਫਿਰ ਭੈਣ ਭਰਾ ਦੇ ਸੱਜੇ ਗੁੱਟ ਤੇ ਰੱਖੜੀ ਬੰਨ੍ਹਦੀ ਹੈ, ਮੱਥੇ ਤੇ ਤਿਲਕ ਲਗਾਉਂਦੀ ਹੈ ਤੇ ਅਰਦਾਸ ਕਰਦੀ ਹੈ ਉਸ ਦੀ ਲੰਬੀ ਉਮਰ ਲਈ, ਉਹਦੀ ਭਲਾਈ ਲਈ।
ਤੇ ਫਿਰ ਆਉਂਦੀ ਹੈ ਵਾਰੀ ਤੋਹਫਿਆਂ ਦੀ, ਹੈ ਨਾ? ਭਰਾ ਕੁਝ ਨਾ ਕੁਝ ਦਿੰਦੇ ਨੇ ਭੈਣਾਂ ਨੂੰ।
ਹਾਂ, ਦਿੰਦੇ ਨੇ ਤੋਹਫੇ, ਪੈਸੇ, ਮਠਿਆਈ। ਪਰ ਦੇਖੋ, ਅਸਲ ਗੱਲ ਤੋਹਫਿਆਂ ਦੀ ਕੀਮਤ ਦੀ ਨਹੀਂ। ਅਸਲ ਮਕਸਦ ਤਾਂ ਉਹ ਭਾਵਨਾ ਹੈ, ਉਹ ਪਿਆਰ, ਸਤਕਾਰ, ਇੱਕ ਦੂਜੇ ਲਈ ਸਹਿਯੋਗ ਜਤਾਉਣਾ ਹੈ।
ਹੂੰ, ਇਹ ਗੱਲ ਤਾਂ ਹੈ। ਪਰ ਅੱਜਕੱਲ ਕੁਝ ਬਦਲਿਆ ਵੀ ਹੈ ਇਸ ਵਿੱਚ। ਮਤਲਬ ਇਹ ਸਿਰਫ ਸਗੇ ਭੈਣ ਭਰਾ ਦਾ ਤਿਉਹਾਰ ਹੀ ਨਹੀਂ ਰਿਹਾ।
ਕਿਉਂ? ਬਿਲਕੁਲ ਸਹੀ ਕਿਹਾ। ਇਹ ਹੁਣ ਬਹੁਤ ਫੈਲ ਗਿਆ ਹੈ। ਹੁਣ ਤਾਂ ਲੋਕ ਚਚੇਰੇ ਭੈਣ ਭਰਾਵਾਂ ਨੂੰ, ਅ, ਕਰੀਬੀ ਦੋਸਤਾਂ ਨੂੰ ਵੀ ਰੱਖੜੀ ਬੰਨ੍ਹਦੇ ਨੇ।
ਹਾਂ, ਮੈਂ ਸੁਣਿਆ ਕਿ ਭੈਣਾਂ ਵੀ ਇੱਕ ਦੂਜੇ ਨੂੰ ਬੰਨ੍ਹ ਲੈਂਦੀਆਂ ਨੇ ਕਈ ਵਾਰ।
ਹਾਂਜੀ, ਇਹ ਵੀ ਹੋ ਰਿਹਾ ਹੈ। ਤੇ ਸਭ ਤੋਂ ਵੱਡੀ ਗੱਲ, ਸਰਹੱਦ ਤੇ ਜਿਹੜੇ ਸਾਡੇ ਫੌਜੀ ਭਰਾ ਨੇ, ਉਹਨਾਂ ਨੂੰ ਰੱਖੜੀਆਂ ਭੇਜਣ ਦਾ ਰਿਵਾਜ ਬਹੁਤ ਵੱਧ ਗਿਆ ਹੈ।
ਵਾਹ, ਇਹ ਤਾਂ ਫਿਰ ਇੱਕ ਤਰ੍ਹਾਂ ਦਾ ਰਾਸ਼ਟਰੀ ਸ਼ੁਕਰਾਨਾ ਹੋ ਗਿਆ।
ਬਿਲਕੁਲ। ਇਹ ਦਰਸਾਉਂਦਾ ਹੈ ਕਿ ਇਹ ਤਿਉਹਾਰ ਕਿਵੇਂ ਵਿਕਸਿਤ ਹੋ ਰਿਹਾ ਹੈ। ਇਹ ਪਿਆਰ ਤੇ ਸੁਰੱਖਿਆ ਦਾ ਬੰਧਨ ਹੁਣ ਪਰਿਵਾਰ ਤੋਂ ਬਾਹਰ ਸਮਾਜ ਤੱਕ ਫੈਲ ਰਿਹਾ।
ਤੇ ਕੁਝ ਲੋਕ ਇਸ ਦਿਨ ਨੂੰ ਹੋਰ ਮੁੱਦਿਆਂ ਨਾਲ ਵੀ ਜੋੜਦੇ ਨੇ, ਜਿਵੇਂ
ਹਾਂ, ਜਿਵੇਂ ਲਿੰਗ ਸਮਾਨਤਾ ਦੀ ਗੱਲ ਕਰਦੇ ਨੇ, ਸਮਾਜਿਕ ਸਦਭਾਵਨਾ ਦੀ ਜਾਂ ਔਰਤਾਂ ਦੇ ਹੱਕਾਂ ਦੀ ਸੁਰੱਖਿਆ ਬਾਰੇ ਜਾਗਰੂਕਤਾ ਫੈਲਾਉਣ ਲਈ ਵੀ ਇਸ ਦਿਨ ਨੂੰ ਵਰਤਦੇ ਨੇ।
ਇਹ ਤਾਂ ਬਹੁਤ ਅਹਿਮ ਗੱਲ ਹੈ, ਮਤਲਬ ਇੱਕ ਪਰੰਪਰਾਗਤ ਤਿਉਹਾਰ ਨੂੰ ਨਵੇਂ ਅਰਥ ਮਿਲ ਰਹੇ ਨੇ।
ਇਹੀ ਤਾਂ ਖਾਸੀਅਤ ਹੈ ਜੀਵੰਤ ਪਰੰਪਰਾਵਾਂ ਦੀ। ਉਹ ਸਮੇਂ ਨਾਲ ਬਦਲਦੀਆਂ ਨੇ, ਨਵੇਂ ਰੂਪ ਲੈਂਦੀਆਂ ਨੇ।
ਤੇ ਖੇਤਰੀ ਤੌਰ ਤੇ ਵੀ ਫਰਕ ਹੋਣਗੇ ਨਾ ਮਨਾਉਣ ਦੇ ਢੰਗ ਵਿੱਚ?
ਹਾਂਜੀ, ਬਿਲਕੁਲ। ਜਿਵੇਂ ਉੱਤਰੀ ਭਾਰਤ ਵਿੱਚ ਵੱਡੇ ਪਰਿਵਾਰਕ ਇਕੱਠ ਹੁੰਦੇ ਨੇ, ਕਾਫੀ ਧੂਮਧਾਮ ਹੁੰਦੀ ਹੈ, ਜਦਕਿ ਦੱਖਣੀ ਭਾਰਤ ਵਿੱਚ ਸ਼ਾਇਦ ਓਨਾ ਪ੍ਰਚਲਿਤ ਨਾ ਹੋਵੇ, ਪਰ ਫਿਰ ਵੀ ਮਨਾਇਆ ਜਾਂਦਾ ਹੈ।
ਅੱਛਾ, ਤੇ ਮਹਾਰਾਸ਼ਟਰ ਦਾ ਸੁਣਿਆ ਸੀ, ਉੱਥੇ ਕੁਝ ਹੋਰ ਵੀ ਹੁੰਦਾ ਨਾਲ?
ਹਾਂ, ਮਹਾਰਾਸ਼ਟਰ ਵਿੱਚ ਇਹ ਨਾਰਲੀ ਪੂਰਨਿਮਾ ਦੇ ਤਿਉਹਾਰ ਨਾਲ ਮਿਲ ਕੇ ਆਉਂਦਾ ਹੈ, ਜਿਹੜਾ ਸਮੁੰਦਰ ਦੇਵਤਾ ਨੂੰ ਸਮਰਪਿਤ ਹੁੰਦਾ ਹੈ।
ਤੇ ਨੇਪਾਲ ਵਿੱਚ ਵੀ ਮਨਾਉਂਦੇ ਨੇ?
ਹਾਂ, ਨੇਪਾਲ ਵਿੱਚ ਇਸ ਨੂੰ ਰਾਖੀ ਪੂਰਨਿਮਾ ਜਾਂ ਜਨਾਈ ਪੂਰਨਿਮਾ ਕਹਿੰਦੇ ਨੇ। ਉੱਥੇ ਇਸ ਦੇ ਆਪਣੇ ਰੰਗ ਨੇ।
ਇਹ ਸਭ ਵੱਖਰੇਵੇ ਤਾਂ ਹੈ, ਪਰ ਇਸ ਦੀਆਂ ਜੜ੍ਹਾਂ ਕਿੱਥੇ ਨੇ? ਮਤਲਬ ਇਹਦੀ ਸ਼ੁਰੂਆਤ ਬਾਰੇ ਕੁਝ ਕਹਾਣੀਆਂ ਵੀ ਤਾਂ ਹੋਣਗੀਆਂ।
ਹਾਂਜੀ, ਜੜ੍ਹਾਂ ਬਹੁਤ ਡੂੰਘੀਆਂ ਨੇ। ਸਾਡੇ ਮਿਥਿਹਾਸ ਵਿੱਚ ਕਈ ਕਹਾਣੀਆਂ ਜੁੜੀਆਂ ਹੋਈਆਂ ਨੇ।
ਜਿਵੇਂ ਉਹ ਕ੍ਰਿਸ਼ਨ ਤੇ ਦ੍ਰੌਪਦੀ ਵਾਲੀ ਕਹਾਣੀ ਬਹੁਤ ਮਸ਼ਹੂਰ ਹੈ।
ਬਿਲਕੁਲ। ਕਹਿੰਦੇ ਨੇ ਕਿ ਇੱਕ ਵਾਰੀ ਕ੍ਰਿਸ਼ਨ ਜੀ ਦੀ ਉਂਗਲੀ ਜ਼ਖਮੀ ਹੋ ਗਈ ਸੀ, ਤਾਂ ਦ੍ਰੌਪਦੀ ਨੇ ਝੱਟ ਆਪਣੀ ਸਾੜੀ ਦਾ ਪੱਲਾ ਪਾੜ ਕੇ ਉਹਨਾਂ ਦੀ ਉਂਗਲੀ ਤੇ ਬੰਨ੍ਹ ਦਿੱਤਾ ਸੀ।
ਹਾਂ, ਤੇ ਫਿਰ ਕ੍ਰਿਸ਼ਨ ਜੀ ਨੇ ਵਚਨ ਦਿੱਤਾ ਸੀ ਕਿ ਉਹ ਹਮੇਸ਼ਾ ਦ੍ਰੌਪਦੀ ਦੀ ਰੱਖਿਆ ਕਰਨਗੇ।
ਸਹੀ ਗੱਲ। ਇਸੇ ਤਰ੍ਹਾਂ ਅ, ਯਮਰਾਜ ਤੇ ਉਹਨਾਂ ਦੀ ਭੈਣ ਯਮੁਨਾ ਦੀ ਕਹਾਣੀ ਵੀ ਹੈ, ਤੇ ਇੱਕ ਹੋਰ ਕਹਾਣੀ ਇੰਦਰ ਦੇਵਤਾ ਤੇ ਉਹਨਾਂ ਦੀ ਪਤਨੀ ਸ਼ਚੀ ਯਾਨੀ ਇੰਦਰਾਣੀ ਬਾਰੇ ਵੀ ਹੈ। ਇਹ ਸਾਰੀਆਂ ਕਹਾਣੀਆਂ ਸੁਰੱਖਿਆ ਦੇ ਇਸ ਵਾਅਦੇ ਦੀ ਅਹਿਮੀਅਤ ਨੂੰ ਹੀ ਦਰਸਾਉਂਦੀਆਂ ਨੇ।
ਤਾਂ ਮਤਲਬ ਇਹ ਸਿਰਫ ਇੱਕ ਦਿਨ ਦੀ ਰਸਮ ਨਹੀਂ, ਇਸ ਪਿੱਛੇ ਬਹੁਤ ਇਤਿਹਾਸ ਤੇ ਭਾਵਨਾ ਹੈ।
ਬਿਲਕੁਲ। ਸੋ ਸੰਖੇਪ ਵਿੱਚ ਕਹੀਏ ਤਾਂ ਰੱਖੜੀ ਸਿਰਫ ਇੱਕ ਧਾਗਾ ਬੰਨ੍ਹਣ ਦੀ ਰਸਮ ਨਹੀਂ, ਇਹ ਪਿਆਰ, ਸੁਰੱਖਿਆ ਤੇ ਆਪਸੀ ਸਮਾਜਿਕ ਸਾਂਝ ਦਾ ਇੱਕ ਅ, ਵਿਕਸਿਤ ਹੁੰਦਾ ਪ੍ਰਤੀਕ ਹੈ, ਜਿਸ ਦੀਆਂ ਜੜ੍ਹਾਂ ਪਰੰਪਰਾ ਵਿੱਚ ਨੇ, ਪਰ ਇਹ ਆਧੁਨਿਕ ਸਮੇਂ ਦੇ ਹਿਸਾਬ ਨਾਲ ਢਲ ਵੀ ਰਿਹਾ ਹੈ।
ਠੀਕ। ਤੇ ਦੋ ਹਜ਼ਾਰ ਪੱਚੀ ਵਿੱਚ ਸਮੇਂ ਬਾਰੇ ਕੀ ਖਿਆਲ ਹੈ? ਕਦੋਂ ਬੰਨ੍ਹਣੀ ਚਾਹੀਦੀ ਹੈ?
ਦੇਖੋ, ਆਮ ਤੌਰ ਤੇ ਰੱਖੜੀ ਬੰਨ੍ਹਣ ਦਾ ਸ਼ੁਭ ਸਮਾਂ ਅਪਰਾਹਣ ਦਾ ਹੁੰਦਾ ਹੈ, ਯਾਨੀ ਦੁਪਹਿਰ ਤੋਂ ਬਾਅਦ ਦਾ। ਪਰ ਹਾਂ, ਸਹੀ ਸਮਾਂ ਹਰ ਸਾਲ ਥੋੜਾ ਵੱਖਰਾ ਹੋ ਸਕਦਾ ਹੈ। ਇਹ ਪੰਚਾਂਗ ਜਾਂ ਜੋਤਸ਼ੀ ਗਣਨਾ ਤੇ ਨਿਰਭਰ ਕਰਦਾ ਹੈ।
ਸਮਝ ਗਿਆ। ਚਲੋ, ਅੱਜ ਦੀ ਗੱਲਬਾਤ ਨੂੰ ਸਮੇਟਦੇ ਹੋਏ ਇੱਕ ਆਖਰੀ ਸਵਾਲ ਛੱਡ ਜਾਂਦੇ ਹਾਂ ਸੋਚਣ ਲਈ। ਅੱਜ ਦੀ ਦੁਨੀਆ ਵਿੱਚ ਜਿੱਥੇ ਰਿਸ਼ਤੇ ਬਦਲ ਰਹੇ ਨੇ, ਉੱਥੇ ਭੈਣ ਭਰਾ ਦੇ ਰਵਾਇਤੀ ਰਿਸ਼ਤੇ ਤੋਂ ਹਟ ਕੇ ਇਹ ਜਿਹੜਾ ਰੱਖਿਆ ਯਾਨੀ ਸੁਰੱਖਿਆ ਦਾ ਵਾਅਦਾ ਹੈ, ਇਸ ਨੂੰ ਅਸੀਂ ਹੋਰ ਕਿਹੜੇ ਰਿਸ਼ਤਿਆਂ ਵਿੱਚ ਤੇ ਕਿਵੇਂ ਦੇਖ ਸਕਦੇ ਹਾਂ ਜਾਂ ਨਿਭਾ ਸਕਦੇ ਹਾਂ?